ਜਗਤ ਵਰਮਾ ਜੀ, ਸੰਜੇ ਵਰਮਾ ਜੀ ਸਭ ਆਪਣੇ ਖੂਨ ਪਸੀਨੇ ਦੀ ਕਮਾਈ ਕਰਕੇ ਬਣੇ, ਆਪਣਾ ਨਾਮ ਕਮਾਇਆ। ਜਿੱਥੇ ਪੈਸੇ ਕਮਾਏ ਉੱਥੇ ਨਾਮ ਵੀ ਕਮਾਇਆ। ਮੇਰੇ ਖਿਆਲ 'ਚ Punjab ਦਾ ਤਾਂ ਕੋਈ ਹਿੱਸਾ ਬਚਿਆ ਨਹੀਂ ਹੋਣਾ ਵੀ ਜਿੱਥੇ ਕੋਈ ਨਾ ਕੋਈ ਨੂੰ 20 ਰੁਪਏ ਦਾ ਜ਼ਰੂਰ ਕੋਈ ਵਰਮਾ ਜੀ ਨੂੰ ਨਾ ਜਾਣਦਾ, 20 ਰੁਪਏ ਨੂੰ ਜ਼ਰੂਰ ਜਾਣਦਾ ਸੀਗਾ। ਨਾਮ ਵੀ ਕਮਾਇਆ, ਪੈਸੇ ਵੀ ਕਮਾਏ। ਅੱਜ ਉਹਦੇ ਨਾਲ ਆ ਹੋਇਆ ਸੀ। ਉਸ ਬੰਦੇ ਦੀ ਕਸੂਰ ਆ ਸੀਗਾ ਵੀ ਉਹਨੇ ਆਪਣੀ ਮਿਹਨਤ ਨਾਲ ਕਮਾਇਆ। ਜੇ ਕਦੇ ਵਰਮਾ ਜੀ ਜਾਂ ਸੰਜੇ ਵਰਮਾ ਨੇ ਵੀ ਪਿਸਤੌਲ ਚੱਕ ਲਿਆ ਹੁੰਦਾ, ਫਿਰ ਇਸੇ ਕੰਮ ਨੂੰ ਲੱਗ ਜਾਂਦੇ ਸਨ, ਫਿਰ ਪੈਸੇ ਉਹ ਲੋਕ ਬਥੇਰੇ ਕਮਾ ਰਹੇ ਆ। ਇੱਕ ਮੈਂ ਹੋਰ ਉਸ ਗੱਲ ਤੇ ਵੀ ਆਉਂਗਾ, ਪਰ ਮੈਂ ਹਾਂ ਜਿਸ ਮਸਲੇ 'ਚ ਮੈਂ ਕਹਿ ਰਿਹਾ, ਮੈਂ ਸਾਹਿਬ ਵਪਾਰੀ ਸਾਥੀਆਂ ਨੂੰ ਕਹਿਣ ਲੱਗਿਆ, ਲੀਡਰਾਂ ਨੂੰ ਦੋਸ਼ ਨਾ ਦਿਓ, ਲੀਡਰਾਂ ਨੂੰ ਦੋਸ਼ ਨਾ ਦਿਓ। ਜਗਤ ਵਰਮਾ ਤਾਂ ਸਾਡੇ ਨਾਲ ਪਰਿਵਾਰਕ ਸੰਬੰਧ ਸੀਗਾ ਸਾਹਿਬ, ਪਰ ਹਰੇਕ ਵਪਾਰੀ ਨਾਲ ਤਾਂ ਸੁਨੀਲ ਜਾਖੜ ਦਾ ਸ਼ਾਇਦ ਪਰਿਵਾਰਕ ਸੰਬੰਧ ਨਾ ਹੋਵੇ। ਸਾਡਾ ਤਾਂ ਸਾਰੇ ਅਬੋਹਰ ਨੇ, ਇਸ ਇਲਾਕੇ ਨੇ ਸਾਨੂੰ ਤਾਂ ਪਰਿਵਾਰ ਵਾਂਗੂ ਮੰਨਿਆ ਹੈ, ਪਰ Punjab ਬਹੁਤ ਵੱਡਾ ਹੈ। ਅੱਜ ਜਗਤ ਵਰਮਾ ਜੀ Punjab ਵਪਾਰ ਮੰਡਲ ਦੇ ਵਾਈਸ ਪ੍ਰਧਾਨ ਰਹੇ ਹੈ। ਮੈਂ ਇਸ ਕਰਕੇ ਕਹਿ ਰਿਹਾ, ਥੋੜੇ ਦਿਨ ਪਹਿਲਾਂ ਜੰਡਿਆਲਾ ਗੁਰੂ 'ਚ ਕਤਲ ਹੋਇਆ ਸੀ ਇਸੇ ਤਰ੍ਹਾਂ। ਮੈਂ ਕਹੂੰ ਨਾ ਤਾਂ ਅਬੋਹਰ ਦੇ ਜੂੰ ਰਹੇਗੀ, ਨਾ ਹੀ ਮੁਹਾਲੀ ਜੂੰ ਰਹੇਗੀ, ਕੋਈ ਵੀ Punjab ਦੇ ਸ਼ਹਿਰ 'ਚ ਜੂੰ ਨਹੀਂ ਰਹੇਗੀ। ਉਹ ਵਿਚਾਰੇ ਸਾਰਾ ਬਾਜ਼ਾਰ ਬੰਦ ਕਰਕੇ ਬੈਠੇ ਰਹੇ ਤੇ ਮੁੱਖ ਮੰਤਰੀ ਉੱਥੇ ਲੁਧਿਆਣੇ ਦੇ ਅੰਦਰ ਚੁਟਕਲੇ ਸੁਣਾਈ ਜਾਂਦੇ ਸੀਗੇ, ਕਿਉਂਕਿ Election ਉੱਥੇ ਸੀਗਾ। ਤੇ ਅੱਜ ਜਦੋਂ ਸੰਜੇ ਵਰਮਾ ਦੇ ਉੱਤੇ ਕਤਲ ਹੋਇਆ ਸਰੇਆਮ ਦਿਨ ਦਿਹਾੜੇ, ਤੇ ਕੱਲ ਕੀ ਕਰ ਰਹੇ ਸੀ Kejriwal ਸਾਹਿਬ ਤੇ ਮੁੱਖ ਮੰਤਰੀ? ਕੱਲ ਫੇਰ ਜਸ਼ਨ ਮਨਾ ਰਹੇ ਸੀ। ਕਿਹੜੀ ਜਿੱਤ ਦਾ ਜਸ਼ਨ ਮਨਾ ਰਹੇ ਸੀ? ਉਸ ਲੁਧਿਆਣੇ ਦਾ। ਉਹ ਵੀ ਪੁਰਾਣਾ ਢੋਲ ਫਿਰ ਦੱਬੀ ਜਾਂਦੇ ਸੀਗੇ। ਕੱਲ ਰਾਤ ਨੂੰ ਭੇਜਤੇ ਇੱਥੇ ਮੰਤਰੀ ਸਾਹਿਬ, ਪ੍ਰਧਾਨ ਜੀ ਭੇਜਤੇ ਆਮ ਆਦਮੀ ਪਾਰਟੀ ਦੇ। ਮੈਨੂੰ ਸ਼ਰਮ ਆਈ ਸਭ ਸੁਣ ਕੇ। ਆਏ ਪੱਤਰਕਾਰ ਸਾਥੀ ਇੱਥੇ ਖੜੇ ਸੀ, ਮੈਨੂੰ ਉਹ ਕਹਿੰਦੇ ਜੀ ਪਰ ਅਰੋੜਾ ਸਾਹਿਬ ਤਾਂ ਕਹਿ ਕੇ ਗਏ ਵੀ ਕਾਨੂੰਨ ਵਿਵਸਥਾ ਬੜੀ ਬੜੀ ਮਜ਼ਬੂਤ ਕਰ ਰੱਖੀ ਹੈ। ਸ਼ਰਮ ਕਰੋ ਸਾਹਿਬ, ਇੱਥੇ ਤਾਂ ਲਾਸ਼ ਨਹੀਂ ਠੰਡੀ ਪਈ, ਉੱਥੇ ਖੜੇ ਹੋ ਕੇ ਤੁਸੀਂ ਛਾਤੀ ਠੋਕੀ ਜਾਂਦੇ ਹੋ ਕਾਨੂੰਨ ਵਿਵਸਥਾ। ਤੁਹਾਡਾ ਬੰਦਾ ਮਰ ਗਿਆ, ਸਾਨੂੰ ਪਤਾ ਨਹੀਂ, ਸਾਡੀ ਕਾਨੂੰਨ ਵਿਵਸਥਾ ਠੀਕ ਹੈ। ਪਾਣੀ ਜਿਉਂ ਕਾ ਤਿਉਂ, ਕੁਣਬਾ ਡੂਬਾ ਤਿਉਂ। ਇਹਨਾਂ ਨੂੰ ਦੱਸੋ ਖਾਂ, ਦੱਸੋ ਜਗਤ ਵਰਮੇ ਨੂੰ ਜਾ ਕੇ। ਅੰਦਰ ਬੈਠੇ ਤਾਂ ਬੜਾ ਪਲੋਸੇ ਜਾਂਦੇ ਸੀਗੇ, ਬਾਹਰ ਆ ਕੇ ਕਹਿੰਦੇ ਸਾਡੀ ਕਾਨੂੰਨ ਵਿਵਸਥਾ ਤਾਂ ਠੀਕ ਹੈ ਸਾਹਿਬ, ਤੁਹਾਡੀ ਗਲਤੀ ਸੀ, ਤੁਸੀਂ ਗੋਲੀ ਦੇ ਸਾਹਮਣੇ ਆ ਗਏ। ਸ਼ਰਮ ਕਰੋ, ਸ਼ਰਮ ਕਰੋ ਲੋਕ, ਕਿ ਕਿਹੜੀ ਦੁਨੀਆ 'ਚ ਵਸਦੇ ਹੈ।